ਅੱਜ ਬਣਾਵਾਂਗੇ ਆਪਾਂ ਆਈਸਕ੍ਰੀਮ। ਬਹੁਤ ਹੀ ਆਸਾਨ ਤਰੀਕੇ ਦੇ ਨਾਲ ਆਪਾਂ ਘਰ ਦੇ ਵਿੱਚ ਆਈਸਕ੍ਰੀਮ ਬਣਾ ਕੇ ਤਿਆਰ ਕਰਾਂਗੇ। ਨਾਰੀਅਲ, ਕੱਚੇ ਨਾਰੀਅਲ ਦੀ ਜਿਹੜੀ ਆਪਾਂ ਇਹ ਆਈਸਕ੍ਰੀਮ ਬਣਾਵਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਠੰਡੀ ਮਿੱਠੀ ਆਈਸਕ੍ਰੀਮ ਬਣਾਉਣ ਵਾਸਤੇ ਆਪਾਂ ਨੇ ਲਿਆ ਇੱਕ ਗਲਾਸ ਦੁੱਧ ਦਾ, ਇੱਕ ਚਮਚ ਲਿਆ ਮਿਲਕ ਪਾਊਡਰ, ਇੱਕ ਚਮਚ ਲਿਆ ਕੌਰਨਫਲਾਰ, ਇੱਕ ਬੜਾ ਚਮਚ ਲਿਆ ਚੀਨੀ ਦਾ, ਇੱਕ ਬੜਾ ਚਮਚ ਲਿਆ ਮਲਾਈ ਦਾ, ਇੱਕ ਪੀਸ ਲਿਆ ਆਪਾਂ ਨੇ ਕੱਚੇ ਨਾਰੀਅਲ ਦਾ। ਇੱਕ ਪਾਸੇ ਆਪਾਂ ਨੇ ਇੱਕ ਗਲਾਸ ਦੁੱਧ ਦਾ ਉਬਲਣ ਵਾਸਤੇ ਧਰਤਾ ਤੇ ਇੱਕ ਬਾਉਲ ਦੇ ਵਿੱਚ ਆਪਾਂ ਨੇ ਇਹ ਜਿਹੜੇ ਦੁੱਧ, ਕੌਰਨਫਲਾਰ, ਇਹ ਆਪਾਂ ਨੇ ਅੱਧੇ ਗਲਾਸ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਫੈਂਟ ਲੈਣਾ। ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਸਮੂਥ ਕਰ ਲੈਣਾ ਤਾਂ ਕਿ ਜਿਹੜੇ ਦੁੱਧ ਦੀਆਂ ਜਿਹੜੇ ਵਿੱਚ ਗੱਠਾਂ ਜਿਹੀਆਂ ਉਹ ਬਣ ਨਾ ਜਾਣ। ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਫੈਂਟ ਲੈਣਾ। ਦੇਖੋ, ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਫੈਂਟ ਲਿਆ ਤੇ ਹੁਣ ਆਪਾਂ ਦੇਖੋ, ਐਨ ਗਾੜਾ ਗਾੜਾ ਜਿਹੜਾ ਇਹ ਸਾਡਾ ਲਿਕਵਿਡ ਜਿਹਾ ਦੁੱਧ ਬਣ ਕੇ ਤਿਆਰ ਹੋ ਗਿਆ। ਦੁੱਧ ਹੈ ਸਾਡਾ ਜਿਹੜਾ ਪਹਿਲਾਂ ਉਬਾਲੀ ਦਿੱਤਾ ਹੋਇਆ ਤੇ ਉਹਨੂੰ ਆਪਾਂ ਨੇ ਠੰਡਾ ਕਰਿਆ ਤੇ ਹੁਣ ਉਹਨੂੰ ਆਪਾਂ ਨੇ ਦੁਬਾਰਾ ਜਿਹੜਾ ਕਾੜਨਾ ਤੇ ਇਹਦੇ ਵਿੱਚ ਆਪਾਂ ਫਿਰ ਇਹ ਜਿਹੜਾ ਦੁੱਧ ਤੇ ਕੌਰਨਫਲਾਰ ਘੋਲਿਆ, ਉਹਦੇ ਵਿੱਚ ਆਪਾਂ ਹੌਲੀ ਹੌਲੀ ਕਰਕੇ ਪਾਵਾਂਗੇ। ਦੁੱਧ ਦੇਖੋ ਸਾਡਾ ਚੰਗੀ ਤਰ੍ਹਾਂ ਉਬਲ ਰਿਹਾ। ਹੁਣ ਆਪਾਂ ਇਹਦੇ ਵਿੱਚ ਜਿਹੜਾ ਕੌਰਨਫਲਾਰ ਹੈ, ਮਿਲਕ ਪਾਊਡਰ ਆਪਾਂ ਘੋਲਿਆ, ਉਹਨੂੰ ਚੰਗੀ ਤਰ੍ਹਾਂ ਵਿੱਚ ਦੋ ਤਿੰਨ ਵਾਰੀ ਕਰਕੇ ਨਾਲ ਦੀ ਨਾਲ ਹਿਲਾ ਕੇ ਆਪਾਂ ਨੇ ਮਿਕਸ ਕਰ ਦੇਣਾ। ਆਪਾਂ ਨੇ ਇੰਨਾ ਕੁ ਦੁੱਧ ਨੂੰ ਕਾੜਨਾ ਵੀ ਜਿਹੜਾ ਦੁੱਧ ਆ ਉਹ ਥੋੜ੍ਹਾ ਜਿਹਾ ਗਾੜਾ ਹੋ ਜਾਵੇ। ਇਹ ਜਿਹੜੀ ਲੱਛੇਦਾਰ ਸਾਡੀ ਆਈਸਕ੍ਰੀਮ ਆ ਉਹ ਬਣ ਕੇ ਤਿਆਰ ਹੋਊਗੀ। ਤੇ ਦੁੱਧ ਸਾਡਾ ਕੜ ਗਿਆ। ਇੱਕ ਚਮਚ ਪਾਇਆ ਅਸੀਂ ਬੜਾ ਚੀਨੀ ਦਾ। ਚੀਨੀ ਨੂੰ ਆਪਾਂ ਨੇ ਚੰਗੀ ਤਰ੍ਹਾਂ ਵਿੱਚ ਘੋਲ ਦੇਣਾ। ਇਹ ਸਾਡੀ ਜਦੋਂ ਆਪਾਂ ਇਹਦੇ ਵਿੱਚ ਮਲਾਈ ਪਾ ਕੇ ਆਈਸਕ੍ਰੀਮ ਬਣਾਉਂਦੇ ਹਾਂ, ਇਹ ਲੱਛੇਦਾਰ ਮਲਾਈ ਜਿਹੜੀ ਸਾਡੀ ਬਣ ਕੇ ਤਿਆਰ ਹੁੰਦੀ ਹੈ, ਗਾੜੀ ਗਾੜੀ ਸਾਡੀ ਆਈਸਕ੍ਰੀਮ ਬਣਦੀ ਹੈ। ਇਹਦੇ ਵਿੱਚ ਜਿਹੜੀ ਬਰਫ਼ ਆ ਉਹ ਬਿਲਕੁਲ ਨਹੀਂ ਬਣਦੀ। ਤੇ ਹੁਣ ਆਪਾਂ ਨੇ ਦੁੱਧ ਨੂੰ ਚੰਗੀ ਤਰ੍ਹਾਂ ਕਾੜ ਲਿਆ। ਹਾਂਜੀ, ਦੁੱਧ ਸਾਡਾ ਕੜ ਗਿਆ, ਗੈਸ ਆਪਾਂ ਨੇ ਬੰਦ ਕਰਤਾ। ਹੁਣ ਆਪਾਂ ਇਹਨੂੰ ਇੱਕ ਵਾਰੀ ਠੰਡਾ ਕਰਾਂਗੇ ਤੇ ਇਹਨੂੰ ਆਪਾਂ ਖੁੱਲ੍ਹੇ ਭਾਂਡੇ ਦੇ ਵਿੱਚ ਪਾ ਲੈਂਦੇ ਹਾਂ। ਹਾਂਜੀ, ਸਾਰੇ ਦੁੱਧ ਨੂੰ ਆਪਾਂ ਨੇ ਠੰਡਾ ਹੋਣ ਵਾਸਤੇ ਇੱਕ ਖੁੱਲ੍ਹੇ ਭਾਂਡੇ ਦੇ ਵਿੱਚ ਪਾ ਦਿੱਤਾ। ਹੁਣ ਆਪਾਂ ਇਹਨੂੰ 1 ਘੰਟੇ ਵਾਸਤੇ ਠੰਡਾ ਕਰਾਂਗੇ। ਪਹਿਲਾਂ ਆਪਾਂ ਇਹਨੂੰ ਹਲਕਾ ਜਿਹਾ ਪੱਖੇ ਥੱਲੇ ਠੰਡਾ ਕਰਾਂਗੇ, ਫਿਰ ਆਪਾਂ ਇਹਨੂੰ ਫਰਿੱਜ ਦੇ ਵਿੱਚ 1 ਘੰਟੇ ਵਾਸਤੇ ਰੱਖ ਦੇਵਾਂਗੇ। ਤੇ ਇੱਕ ਪੀਸ ਲਿਆ ਆਪਾਂ ਨੇ ਨਾਰੀਅਲ ਦਾ, ਇਹਨੂੰ ਆਪਾਂ ਨੇ ਪਹਿਲਾਂ ਚੰਗੀ ਤਰ੍ਹਾਂ ਧੋ ਲਿਆ ਤੇ ਹੁਣ ਆਪਾਂ ਜਿਹੜੀ ਇਹਦੀ ਪਿਛਲਾ ਛਿਲਕਾ ਉਹ ਹੌਲੀ ਹੌਲੀ ਕਰਦ ਦੇ ਨਾਲ ਆਪਾਂ ਨੇ ਉਤਾਰ ਦੇਣਾ।
ਹਾਂਜੀ, ਅਸੀਂ ਚੰਗੀ ਤਰ੍ਹਾਂ ਨਾਰੀਅਲ ਨੂੰ ਛਿੱਲ ਲਿਆ ਤੇ ਹੁਣ ਆਪਾਂ ਇਹਦੇ ਛੋਟੇ ਛੋਟੇ ਪੀਸ ਕਰ ਲਵਾਂਗੇ। ਨਾਰੀਅਲ ਆਪਣੀ ਮਰਜ਼ੀ ਦੇ ਹਿਸਾਬ ਨਾਲ ਆਪਾਂ ਜਿੰਨਾ ਨਾਰੀਅਲ ਪਾਉਂਗੇ ਉਨੀ ਆਈਸਕ੍ਰੀਮ ਆਪਾਂ ਬਣਾ ਸਕਦੇ ਹਾਂ। ਅਸੀਂ ਇੱਕ ਗਲਾਸ ਦੁੱਧ ਤੋਂ ਹੀ ਜਿਹੜੀ ਆਈਸਕ੍ਰੀਮ ਬਣਾਉਣੀ ਹੈ, ਇਹਦੇ ਵਿੱਚ ਦੋ ਕੌਲੀਆਂ ਜਿਹੜੀਆਂ ਆਈਸਕ੍ਰੀਮ ਦੀਆਂ ਬਣ ਕੇ ਤਿਆਰ ਹੋ ਜਾਣੀਆਂ। ਹਾਂਜੀ, ਆਪਾਂ ਨਾਰੀਅਲ ਨੂੰ ਛਿੱਲਿਆ, ਧੋਇਆ ਤੇ ਉਹਦੀ ਆਪਾਂ ਨੇ ਕਟਿੰਗ ਕਰ ਲਈ ਤੇ ਹੁਣ ਆਪਾਂ ਮਿਕਸੀ ਦੇ ਕੱਪ ਦੇ ਵਿੱਚ ਇਹਨੂੰ ਪਾ ਦਿੰਦੇ ਹਾਂ। ਹਾਂਜੀ, ਆਪਾਂ ਮਿਕਸੀ ਦੇ ਕੱਪ 'ਚ ਪਾ ਕੇ ਹੁਣ ਇਹਦੇ ਵਿੱਚ ਅੱਧਾ ਗਲਾਸ ਪਾਇਆ ਦੁੱਧ ਦਾ। ਹੁਣ ਆਪਾਂ ਇਹਨੂੰ ਮਿਕਸੀ ਦੇ ਕੱਪ ਦੇ ਵਿੱਚ ਗ੍ਰਾਈਂਡ ਕਰ ਲਿਆ। ਇਹਦਾ ਇੱਕ ਪੇਸਟ ਜਿਹੜਾ ਤਿਆਰ ਹੋ ਗਿਆ। ਬਹੁਤ ਜ਼ਿਆਦਾ ਪਤਲਾ ਨਹੀਂ ਕਰਨਾ, ਇਹ ਇੱਕ ਪੇਸਟ ਜਿਹੀ ਆਪਾਂ ਨੇ ਬਣਾਉਣਾ। ਤੇ ਜਿਹੜਾ ਦੁੱਧ ਆਪਾਂ ਨੇ ਫਰਿੱਜ ਦੇ ਵਿੱਚ ਰੱਖਤਾ, 1 ਘੰਟੇ ਬਾਅਦ ਹੁਣ ਦੇਖੋ ਇਹ ਪੂਰੀ ਤਰ੍ਹਾਂ ਠੰਡਾ ਹੋ ਗਿਆ। ਤੇ ਹੁਣ ਆਪਾਂ ਇਹਨੂੰ ਨਾਰੀਅਲ ਦੇ ਵਿੱਚ ਮਿਕਸੀ ਦੇ ਵਿੱਚ ਪਾ ਕੇ ਇਹਨੂੰ ਆਪਾਂ ਨੇ ਕੱਪ ਦੇ ਵਿੱਚ ਦੁਬਾਰਾ ਇਹਨੂੰ ਆਪਾਂ ਨੇ ਗ੍ਰਾਈਂਡ ਕਰ ਲੈਣਾ। ਨਾਲ ਇੱਕ ਬੜਾ ਚਮਚ ਪਾਇਆ ਆਪਾਂ ਨੇ ਮਲਾਈ ਦਾ। ਇਹਨੂੰ ਆਪਾਂ ਦੁਬਾਰਾ ਮਿਕਸ ਕਰਿਆ ਤੇ ਜਿਹੜਾ ਸਾਡਾ ਦੁੱਧ ਆ ਉਹ ਪੂਰੀ ਤਰ੍ਹਾਂ ਘੁਲ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਇਹਨੂੰ ਕਿਸੇ ਵੀ ਆਪਣੇ ਭਾਂਡੇ ਦੇ ਵਿੱਚ, ਜਿਸ ਦੇ ਵਿੱਚ ਆਪਾਂ ਨੇ ਆਈਸਕ੍ਰੀਮ ਨੂੰ ਜਮਾਉਣਾ ਹੈ, ਉਹਦੇ ਵਿੱਚ ਆਪਾਂ ਨੇ ਪਾ ਦੇਣਾ। ਸਾਡੇ ਕੋਲ ਇੱਕ ਬੱਚਿਆਂ ਦਾ ਬਾਕਸ ਹੈ, ਲੰਚ ਬਾਕਸ, ਆਪਾਂ ਉਹਦੇ ਵਿੱਚ ਹੀ ਪਾ ਕੇ ਇਹਨੂੰ ਜਮਾਵਾਂਗੇ। ਤੇ ਇਹਨੂੰ ਢੱਕਣ ਨੂੰ ਆਪਾਂ ਚੰਗੀ ਤਰ੍ਹਾਂ ਲਾ ਦੇਣਾ, ਕਿਉਂਕਿ ਜਿਹੜੀ ਫਿਰ ਬਰਫ਼ ਆ ਉਹ ਅੰਦਰ ਤੱਕ ਨਹੀਂ ਜੰਮਦੀ। ਇਹ ਜਿਹੜੀ ਸਾਡੀ ਆਈਸਕ੍ਰੀਮ ਆ ਉਹ ਬਹੁਤ ਹੀ ਲੱਛੇਦਾਰ ਬਣ ਕੇ ਤਿਆਰ ਹੁੰਦੀ ਹੈ। ਤੇ ਬਾਕੀ ਇੱਕ ਆਪਾਂ ਛੋਟੀ ਗਲਾਸੀ ਦੇ ਵਿੱਚ ਪਾਵਾਂਗੇ, ਇਹਦੀ ਵੀ ਆਪਾਂ ਕੁਲਫੀ ਜਿਹੜੀ ਬਣਾਵਾਂਗੇ। ਆਪਾਂ ਦੋ ਭਾਂਡਿਆਂ ਦੇ ਵਿੱਚ ਇਹ ਦੁੱਧ ਜਿਹੜਾ ਪਾ ਦਿੱਤਾ, ਹੁਣ ਆਪਾਂ ਇਹਨੂੰ ਉੱਪਰ ਤੇ ਕਵਰ ਕਰ ਦੇਵਾਂਗੇ। ਇੱਕ ਆਪਾਂ ਨੇ ਦੂਹਰਾ ਕਰਕੇ ਮੋਮੀ ਲਿਫਾਫਾ ਲਿਆ, ਉਹਨੂੰ ਆਪਾਂ ਨੇ ਗਲਾਸੀ ਦੇ ਉੱਪਰ ਚੰਗੀ ਤਰ੍ਹਾਂ ਸੈੱਟ ਕਰਕੇ ਉੱਪਰ ਜਿਹੜੀਆਂ ਦੋ ਰਬੜ ਪਾਤੀਆਂ, ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਬੰਦ ਕਰਤਾ ਕਿ ਜਿਹੜੀ ਇਹਦੇ ਅੰਦਰ ਮਾੜੀ ਜਿਹੀ ਵੀ ਬਰਫ਼ ਨਾ ਜੰਮੇ। ਲੱਛੇਦਾਰ ਸਾਡੀ ਜਿਹੜੀ ਆਈਸਕ੍ਰੀਮ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਇਹਨੂੰ ਫਰਿੱਜ ਦੇ ਵਿੱਚ ਰੱਖਤਾ। ਹੁਣ ਆਪਾਂ ਇਹਨੂੰ 6 ਕੁ ਘੰਟੇ ਹੋ ਗਏ, ਆਪਾਂ ਕੱਢ ਕੇ ਦੇਖਦੇ ਹਾਂ ਜਿਹੜੀ ਸਾਡੀ ਆਈਸਕ੍ਰੀਮ ਆ ਉਹ ਕਿਸ ਤਰ੍ਹਾਂ ਦੀ ਜੰਮੀ ਹੈ। ਹਾਂਜੀ, ਆਪਾਂ ਇੱਕ ਗਲਾਸੀ ਕੱਢ ਲਈ ਤੇ ਹੁਣ ਆਪਾਂ ਦੇਖੋ ਇਹ ਬਹੁਤ ਨਰਮ ਹੈ, ਉਂਗਲੀ ਲਾਣੇ ਨਾਲ ਇਹ ਨਰਮ ਹੈ। ਤੇ ਆਪਾਂ ਇਹਨੂੰ ਇਸ ਤਰ੍ਹਾਂ ਗਰਮ ਜਿਹਾ ਕਰਕੇ ਹੱਥਾਂ ਦੇ ਨਾਲ ਤੇ ਇਹਨੂੰ ਆਪਾਂ ਨੇ ਆਈਸਕ੍ਰੀਮ ਨੂੰ ਆਸਾਨੀ ਦੇ ਨਾਲ ਆਪਾਂ ਕੱਢ ਸਕਦੇ ਹਾਂ। ਹਾਂਜੀ, ਹੁਣ ਆਈਸਕ੍ਰੀਮ ਆ ਜਿਹੜੀ ਉਹ ਥੋੜ੍ਹੀ ਜਿਹੀ ਘੁਲ ਗਈ, ਸੌਫਟ ਹੋ ਗਈ। ਹੁਣ ਆਪਾਂ ਕਰਦ ਜਾਂ ਚਮਚੇ ਦੇ ਨਾਲ ਇਹਨੂੰ ਘੁਮਾ ਕੇ ਕੱਢ ਸਕਦੇ ਹਾਂ।
ਹਾਂਜੀ, ਆਈਸਕ੍ਰੀਮ ਦੇਖੋ ਕਿੰਨੀ ਵਧੀਆ ਜੰਮੀ ਹੈ, ਲੱਛੇਦਾਰ ਆਈਸਕ੍ਰੀਮ ਹੈ। ਇਹਨੂੰ ਆਪਾਂ ਗੋਲ ਸ਼ੇਪ ਵਿੱਚ ਵੀ ਕੱਟ ਸਕਦੇ ਹਾਂ ਤੇ ਇਹਨੂੰ ਆਪਾਂ ਲੰਬਾਈ ਦੇ ਸ਼ੇਪ ਵਿੱਚ ਵੀ ਕੱਟ ਸਕਦੇ ਹਾਂ। ਆਪਾਂ ਇਹਨੂੰ ਲੰਬਾਈ ਦੇ ਲੋਟ ਵਿੱਚ ਕੱਟਦੇ ਹਾਂ। ਆਪਾਂ ਇਹਦੇ ਵਿੱਚ ਜੇ ਡੰਡੀਆਂ ਲਾ ਦਿੰਦੇ ਤਾਂ ਇਹ ਜਿਹੜੀ ਕੁਲਫੀ ਤਿਆਰ ਹੋ ਸਕਦੀ ਤੀ। ਆਪਾਂ ਐਸੇ ਤਰ੍ਹਾਂ ਹੀ ਇਹਨੂੰ ਗਲਾਸੀ ਦੇ ਵਿੱਚ ਜਮਾ ਦਿੱਤਾ। ਦੇਖੋ ਆਈਸਕ੍ਰੀਮ ਹੈ, ਦੇਖੋ ਬਣ ਕੇ ਕਿੰਨੀ ਵਧੀਆ ਤਿਆਰ ਹੋਈ ਹੈ, ਲੱਛੇਦਾਰ ਇਹ ਆਈਸਕ੍ਰੀਮ ਹੈ। ਖਾਣ ਵਿੱਚ ਇਹ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਤੇ ਦੂਸਰੇ ਪਾਸੇ ਆਪਾਂ ਜਿਹੜਾ ਡੱਬੇ ਨੂੰ ਵੀ ਚੈੱਕ ਕਰਦੇ ਹਾਂ ਕਿ ਉਹ ਜਿਹੜੀ ਆਈਸਕ੍ਰੀਮ ਆ ਉਹ ਕਿਸ ਤਰ੍ਹਾਂ ਦੀ ਜੰਮੀ ਹੈ। ਜੇ ਆਪਾਂ ਤਿੱਖੇ ਚਮਚ ਦੇ ਨਾਲ ਕੱਟੀਏ ਤਾਂ ਬਹੁਤ ਹੀ ਆਸਾਨ ਤਰੀਕੇ ਨਾਲ ਇਹ ਜਿਹੜੀ ਆਈਸਕ੍ਰੀਮ ਆ ਉਹ ਆਪਾਂ ਕੱਢ ਸਕਦੇ ਹਾਂ। ਆਪਾਂ ਇੱਕ ਇੱਕ ਕਰਕੇ ਜਿਹੜੇ ਸਾਰੇ ਪੀਸ ਆ ਉਹ ਇੱਕ ਪਲੇਟ ਦੇ ਵਿੱਚ ਪਾ ਲਏ। ਦੇਖੋ, ਦੇਖਣ ਵਿੱਚ ਹੀ ਪਤਾ ਲੱਗਦਾ ਕਿ ਜਿਹੜੀ ਆਈਸਕ੍ਰੀਮ ਆ ਉਹ ਕਿੰਨੀ ਵਧੀਆ ਤਿਆਰ ਹੋਈ ਹੈ ਤੇ ਬਹੁਤ ਇਹ ਨਰਮ ਹੈ। ਇਹਦੇ ਵਿੱਚ ਇੱਕ ਭੋਰਾ ਵੀ ਜਿਹੜੀ ਬਰਫ਼ ਨਹੀਂ ਜੰਮੀ। ਤੇ ਇਹਦੇ ਵਿੱਚ ਆਪਾਂ ਉੱਪਰ ਟੂਟੀ ਫਰੂਟੀ ਜਿਹੜੀ ਪਾ ਕੇ ਇਹਨੂੰ ਥੋੜ੍ਹਾ ਜਿਹਾ ਡੈਕੋਰੇਟ ਕਰ ਸਕਦੇ ਹਾਂ। ਦੇਖੋ, ਦੇਖਣ ਦੇ ਵਿੱਚ ਕਿੰਨੀ ਵਧੀਆ ਲੱਗਦੀ ਹੈ ਤੇ ਖਾਣ ਵਿੱਚ ਵੀ ਇਹ ਆਈਸਕ੍ਰੀਮ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਜਿੰਨਾ ਆਪਾਂ ਨਾਰੀਅਲ ਪਾਵਾਂਗੇ, ਉਹਦੇ ਹਿਸਾਬ ਦੇ ਨਾਲ ਆਪਾਂ ਜਿੰਨੀ ਵੱਧ ਘੱਟ ਜਿਹੜੀ ਆਈਸਕ੍ਰੀਮ ਉਹ ਜਮਾ ਸਕਦੇ ਹਾਂ। ਇਹ ਬਿਲਕੁਲ ਬਾਜ਼ਾਰ ਦੀ ਆਈਸਕ੍ਰੀਮ ਵਰਗੀ ਸਾਡੀ ਆਈਸਕ੍ਰੀਮ ਤਿਆਰ ਹੋਈ ਹੈ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।